ਆਮੀਰ ਖਾਨ ਦਾ ਵਿਆਹ 18 ਅਪ੍ਰੈਲ 1986 ਵਿੱਚ ਰੀਨਾ ਦੁੱਤਾ ਨਾਲ ਹੋਇਆ ਸੀ ਤੇ 9 ਦਸੰਬਰ 2002 ਵਿੱਚ ਉਹਨਾਂ ਦਾ ਤਲਾਕ ਹੋ ਗਿਆ ਸੀ। ਸੈਫ ਅਲੀ ਖਾਨ ਦਾ ਵਿਆਹ ਅਕਤੂਬਰ 1991 ਵਿੱਚ ਅੰਮ੍ਰਿਤਾ ਸਿੰਘ ਨਾਲ ਹੋਇਆ ਸੀ ਤੇ 2004 ਵਿੱਚ ਉਹਨਾਂ ਦਾ ਤਲਾਕ ਹੋ ਗਿਆ ਸੀ। ਸੰਜੇ ਦੱਤ ਦਾ ਵਿਆਹ 14 ਫਰਵਰੀ 1998 ਵਿੱਚ ਰੀਆ ਪਿਲਾਈ ਦੇ ਨਾਲ ਹੋਇਆ ਸੀ ਤੇ 2005 ਵਿੱਚ ਉਹਨਾਂ ਦਾ ਤਲਾਕ ਹੋ ਗਿਆ ਸੀ। ਰਿਤਿਕ ਰੋਸ਼ਨ ਦਾ ਵਿਆਹ 20 ਅਪ੍ਰੈਲ 2000 ਵਿੱਚ ਸੁਸਾਨੀ ਖਾਨ ਨਾਲ ਹੋਇਆ ਸੀ ਤੇ 1 ਨਵੰਬਰ 2014 ਵਿੱਚ ਉਹਨਾਂ ਦਾ ਤਲਾਕ ਹੋ ਗਿਆ ਸੀ। ਅਦਿਤੀ ਰਾਓ ਦਾ ਵਿਆਹ 2006 ਵਿੱਚ ਸਤਿਆਦੀਪ ਮਿਸ਼ਰਾ ਨਾਲ ਹੋਇਆ ਸੀ ਤੇ 2013 ਵਿੱਚ ਉਹਨਾਂ ਦਾ ਤਲਾਕ ਹੋ ਗਿਆ ਸੀ। ਸ਼ਵੇਤਾ ਤਿਵਾਰੀ ਦਾ ਵਿਆਹ 23 ਦਸੰਬਰ 1998 ਵਿੱਚ ਰਾਜਾ ਚੌਧਰੀ ਨਾਲ ਹੋਇਆ ਸੀ ਤੇ 13 ਜੁਲਾਈ 2013 ਵਿੱਚ ਉਹਨਾਂ ਦਾ ਤਲਾਕ ਹੋ ਗਿਆ ਸੀ। ਅਰਜੁਨ ਰਾਮਪਾਲ ਦਾ ਵਿਆਹ 1998 ਵਿੱਚ ਮਹਿਰ ਜੈਸੀਆ ਨਾਲ ਹੋਇਆ ਸੀ ਤੇ 2019 ਵਿੱਚ ਉਹਨਾਂ ਦਾ ਤਲਾਕ ਹੋ ਗਿਆ ਸੀ। ਤੇ ਕਰਿਸ਼ਮਾ ਕਪੂਰ ਦਾ ਵਿਆਹ 29 ਸਤੰਬਰ 2003 ਵਿੱਚ ਸੰਜੇ ਕਪੂਰ ਨਾਲ ਹੋਇਆ ਸੀ ਤੇ 13 ਜੂਨ 2016 ਵਿੱਚ ਉਹਨਾਂ ਦਾ ਤਲਾਕ ਹੋ ਗਿਆ ਸੀ। ਇਮਰਾਨ ਖਾਨ ਦਾ ਵਿਆਹ 8 ਜਨਵਰੀ 2011 ਵਿੱਚ ਅਵੰਤਿਕਾ ਮਲਿਕ ਦੇ ਨਾਲ ਹੋਇਆ ਸੀ ਤੇ 2020 ਵਿੱਚ ਉਹਨਾਂ ਦਾ ਤਲਾਕ ਹੋ ਗਿਆ ਸੀ। ਕਰਨ ਸਿੰਘ ਗਰੋਵਰ ਦਾ ਵਿਆਹ 30 ਅਪ੍ਰੈਲ 2016 ਵਿੱਚ ਜੈਨੀਫਰ ਵਿੰਜਟ ਨਾਲ ਹੋਇਆ ਸੀ ਤੇ ਉਹਨਾਂ ਦਾ 2016 ਵਿੱਚ ਤਲਾਕ ਹੋ ਗਿਆ ਸੀ। ਫਰਹਾਨ ਅਖਤਰ ਦਾ ਵਿਆਹ ਅਪ੍ਰੈਲ 2000 ਵਿੱਚ ਅਦੂਨਾ ਭਬਾਨੀ ਨਾਲ ਹੋਇਆ ਸੀ ਤੇ 24 ਅਪ੍ਰੈਲ 2017 ਵਿੱਚ ਉਹਨਾਂ ਦਾ ਤਲਾਕ ਹੋ ਗਿਆ ਸੀ। ਅਰਬਾਜ਼ ਖਾਨ ਦਾ ਵਿਆਹ 12 ਦਸੰਬਰ 1998 ਨੂੰ ਮਲਾਈਕਾ ਅਰੋੜਾ ਨਾਲ ਹੋਇਆ ਸੀ ਤੇ 11 ਮਈ 2017 ਨੂੰ ਉਹਨਾਂ ਦਾ ਤਲਾਕ ਹੋ ਗਿਆ ਸੀ। ਤਾਂ ਦੋਸਤੋ, ਇਹ ਸੀ ਤੁਹਾਡੇ ਸਾਹਮਣੇ ਕੁਝ ਜਾਣਕਾਰੀ। ਐਦਾਂ ਦੀਆਂ ਹੋਰ ਵੀਡੀਓਜ਼ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦੇਣਾ ਜੀ। ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦੇਣਾ ਜੀ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ।